ਉਹ ਕਹਿੰਦੇ ਆ ਨਾ ਕਿ ਅਗਰ ਤੁਹਾਡੇ ਦਿਲ ਦੇ ਵਿੱਚ ਕੁਝ ਕਰਨ ਦਾ ਚਾਅ ਹੈ ਤਾਂ ਇੱਕ ਦਿਨ ਤੁਸੀਂ ਉਸ ਮੰਜ਼ਿਲ ਨੂੰ ਹਾਸਿਲ ਜ਼ਰੂਰ ਕਰ ਲੈਂਦੇ ਹੋ। ਜਿਸ ਮੁੰਡੇ ਨੂੰ ਹਰ ਕੋਈ Troll ਕਰ ਰਿਹਾ ਸੀ, ਖਾਲਿਸਤਾਨੀ, ਹੋਰ ਪਤਾ ਨਹੀਂ ਕੀ ਕੀ ਕਹਿ ਰਿਹਾ ਸੀ, ਉਸ ਮੁੰਡੇ ਨੇ ਅੱਜ ਜਿੱਤ ਦੇ ਝੰਡੇ ਗੱਡ ਦਿੱਤੇ ਨੇ। ਟੀਮ ਇੰਡੀਆ ਦੇ ਹੱਕ ਦੇ ਵਿੱਚ ਟਰੋਫੀ ਭੁਗਤਾ ਦਿੱਤੀ ਹੈ, ਆਪਣੀ ਮਿਹਨਤ ਦੇ ਨਾਲ ਆਪਣੇ ਭਾਰਤ ਦਾ ਨਾਮ ਉੱਚਾ ਕਰ ਦਿੱਤਾ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਅਰਸ਼ਦੀਪ ਸਿੰਘ ਦੀ, ਜਿਸਨੇ ਟੀਮ ਇੰਡੀਆ ਦੇ ਵਿੱਚ ਕਮਾਲ ਕਰ ਦਿੱਤੀ ਹੈ, ਵਰਲਡ ਕੱਪ ਜਿੱਤ ਜਿਹੜੀ ਹੈ ਉਹ ਆਪਣੀ ਟੀਮ ਦੇ ਹਿੱਸੇ ਪਾ ਦਿੱਤੀ ਹੈ। ਜੀ ਹਾਂ, ਅਗਰ ਅਰਸ਼ਦੀਪ ਸਿੰਘ ਦੀ ਗੱਲ ਕਰੀਏ, ਇੱਕ ਸਮਾਂ ਉਹ ਵੀ ਸੀ ਜਦੋਂ ਪਾਕਿਸਤਾਨ ਦੇ ਖਿਲਾਫ ਜਿਹੜੀ ਟੀਮ ਇੰਡੀਆ ਹਾਰ ਜਾਂਦੀ ਹੈ, ਇੱਕ ਕਰਾਰੀ ਹਾਰ ਮਿਲਦੀ ਹੈ, ਉਸ ਵੇਲੇ ਅਰਸ਼ਦੀਪ ਸਿੰਘ ਨੂੰ ਕਾਫੀ ਜ਼ਿਆਦਾ Troll ਕੀਤਾ ਗਿਆ, ਖਾਲਿਸਤਾਨੀ ਕਿਹਾ ਗਿਆ, ਹੋਰ ਪਤਾ ਨਹੀਂ ਕਿੰਨੇ ਕੁ ਆਰੋਪ ਜਿਹੜੇ ਅਰਸ਼ਦੀਪ ਸਿੰਘ ਤੇ ਲਗਾ ਦਿੱਤੇ ਗਏ। ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਅਰਸ਼ਦੀਪ ਸਿੰਘ ਕਿੱਥੋਂ ਉੱਠ ਕੇ ਕਿੱਥੇ ਪਹੁੰਚਿਆ ਹੈ, ਉਸਦੀ ਪਿੱਛੇ ਕਿੰਨੀ ਮਿਹਨਤ ਹੈ, ਕਿੰਨੀ ਉਸਦੀ ਸਟਰਗਲ ਹੋਏਗੀ। ਅੱਜ ਆਖਿਰਕਾਰ ਅਰਸ਼ਦੀਪ ਸਿੰਘ ਨੇ ਆਪਣਾ ਨਾਮ ਚਮਕਾ ਹੀ ਲਿਆ। ਅਗਰ ਅਰਸ਼ਦੀਪ ਸਿੰਘ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਪੰਜਾਬ ਦੇ ਖਰੜ ਦੇ ਨਾਲ ਉਸਦਾ ਪਰਿਵਾਰ ਸੰਬੰਧਿਤ ਹੈ। ਸੀ I S F ਦੇ ਵਿੱਚ ਪਿਤਾ ਹੁੰਦੇ ਨੇ। ਅਚਾਨਕ ਜਿਹੜੀ ਪੋਸਟਿੰਗ ਹੈ ਉਹ ਮੱਧ ਪ੍ਰਦੇਸ਼ ਦੇ ਵਿੱਚ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਪੂਰਾ ਪਰਿਵਾਰ ਜਿਹੜਾ ਮੱਧ ਪ੍ਰਦੇਸ਼ ਦੇ ਵਿੱਚ ਰਹਿੰਦਾ ਹੈ। ਪਰ ਕਿਤੇ ਨਾ ਕਿਤੇ ਪਿਤਾ ਜਿਹੜੇ ਨੇ ਉਹਨਾਂ ਨੂੰ ਵੀ ਜਿਹੜਾ ਕ੍ਰਿਕਟ ਦਾ ਥੋੜਾ ਤਜਰਬਾ ਹੁੰਦਾ ਹੈ, ਉਹ ਵੀ ਜਿਹੜਾ ਬੋਲਿੰਗ ਦੇ ਵਿੱਚ ਹੁੰਦੇ ਨੇ, ਤਾਂ ਅਚਾਨਕ ਆਪਣੇ ਬੇਟੇ ਨੂੰ ਪਾਰਕ ਦੇ ਵਿੱਚ ਦੇਖਦੇ ਨੇ ਕਿ ਉਸਦੀ ਗੇਂਦਬਾਜ਼ੀ ਜਿਹੜੀ ਹੈ ਕਿੰਨੀ ਵਧੀਆ ਹੈ। ਤਾਂ ਜਿਸ ਤੋਂ ਬਾਅਦ ਉਸਨੂੰ ਪੁੱਛਦੇ ਨੇ ਕਿ ਤੂੰ ਕੀ ਕਰਨਾ ਚਾਹੁੰਦਾ ਹੈ, ਤਾਂ ਅਰਸ਼ਦੀਪ ਸਿੰਘ ਕਹਿੰਦਾ ਹੈ ਕਿ ਮੈਂ ਬੋਲਰ ਬਣਨਾ ਚਾਹੁੰਦਾ, ਮੈਂ ਕ੍ਰਿਕਟ ਖੇਡਣਾ ਚਾਹੁੰਦਾ। ਤਾਂ ਜਿਸ ਤੋਂ ਬਾਅਦ ਅਰਸ਼ਦੀਪ ਸਿੰਘ ਨੂੰ ਜਿਹੜਾ ਚੰਡੀਗੜ੍ਹ ਦੀ ਅਕੈਡਮੀ ਦੇ ਵਿੱਚ ਪੜ੍ਹਨੇ ਪਾ ਦਿੰਦੇ ਨੇ, ਕੋਚਿੰਗ ਜਿਹੜੀ ਹੈ ਅਰਸ਼ਦੀਪ ਸਿੰਘ ਉੱਥੋਂ ਲੈਂਦੇ ਨੇ ਤੇ ਜਿਸ ਤੋਂ ਬਾਅਦ ਕੋਚ ਨੂੰ ਪੂਰੀਆਂ ਉਮੀਦਾਂ ਹੁੰਦੀਆਂ ਨੇ ਕਿ ਇੱਕ ਦਿਨ ਅਰਸ਼ਦੀਪ ਸਿੰਘ ਕੁਝ ਨਾ ਕੁਝ ਬਾ ਕਮਾਲ ਜ਼ਰੂਰ ਕਰੇਗਾ। ਪਰ ਕਿਤੇ ਨਾ ਕਿਤੇ ਜਦੋਂ ਪੰਜਾਬ ਟੀਮ ਦੇ ਵਿੱਚ ਉਸਦੀ ਸਿਲੈਕਸ਼ਨ ਨਹੀਂ ਹੁੰਦੀ, ਕਾਫੀ ਜ਼ਿਆਦਾ ਮਿਹਨਤ ਵੀ ਕਰਦਾ ਹੈ, ਸਟਰਗਲ ਵੀ ਕਰਦਾ ਹੈ, ਪਰ ਕਿਤੇ ਨਾ ਕਿਤੇ ਨਾਮ ਜਿਹੜਾ ਹੈ ਉਹ ਟੀਮ ਦੇ ਵਿੱਚ ਨਹੀਂ ਆਉਂਦਾ ਤਾਂ ਨਿਰਾਸ਼ ਹੋ ਜਾਂਦਾ ਹੈ। ਪਰਿਵਾਰ ਕਹਿੰਦਾ ਹੈ ਕਿ ਸ਼ਾਇਦ ਅਸੀਂ ਅਰਸ਼ਦੀਪ ਸਿੰਘ ਨੂੰ ਹੁਣ ਕੈਨੇਡਾ ਭੇਜ ਦਿੰਦੇ ਹਾਂ, ਕੈਨੇਡਾ ਜਾ ਕੇ ਸੈਟਲ ਹੋ ਜਾਏਗਾ, ਆਪਣੀ ਲਾਈਫ ਬਣਾ ਲੇਗਾ। ਪਰ ਅਰਸ਼ਦੀਪ ਸਿੰਘ ਦੇ ਮਨ ਦੇ ਵਿੱਚ ਸਿਰਫ ਇੱਕੋ ਗੱਲ ਸੀ ਕਿ ਮੈਂ ਕ੍ਰਿਕਟ ਹੀ ਖੇਡਣਾ ਹੈ। ਤੇ ਜਿਸ ਤੋਂ ਬਾਅਦ ਜਦੋਂ ਆਪਣੇ ਕੋਚ ਦੇ ਨਾਲ ਪੂਰੀ ਗੱਲ ਕਰਦਾ ਹੈ ਤਾਂ ਕੋਚ ਦੇ ਵੱਲੋਂ ਵੀ ਜਿਹੜਾ ਪਰਿਵਾਰ ਨੂੰ ਸਮਝਾਇਆ ਜਾਂਦਾ ਹੈ ਕਿ ਤੁਸੀਂ ਇੱਕ ਵਾਰ ਅਰਸ਼ਦੀਪ ਤੇ ਭਰੋਸਾ ਕਰਕੇ ਦੇਖੋ, ਬਹੁਤ ਵਧੀਆ ਕਰ ਸਕਦਾ ਹੈ। ਤਾਂ ਜਿਸ ਤੋਂ ਬਾਅਦ ਪਰਿਵਾਰ ਕਹਿੰਦਾ ਕਿ ਚਲੋ ਅਰਸ਼ਦੀਪ ਨੂੰ ਅਸੀਂ ਇੱਕ ਸਾਲ ਦਾ ਸਮਾਂ ਦੇ ਦਿੰਦੇ ਹਾਂ, ਇੱਕ ਸਾਲ ਦੇ ਵਿੱਚ ਜੇ ਇਸਨੇ ਕੁਝ ਕਰ ਲਿਆ ਤਾਂ ਕ੍ਰਿਕਟ ਦੇ ਵਿੱਚ ਅਸੀਂ ਜ਼ਰੂਰ ਜਿਹੜਾ ਵਾ ਅਰਸ਼ਦੀਪ ਸਿੰਘ ਨੂੰ ਪਾ ਦੇਵਾਂਗੇ। ਤਾਂ ਜਿਸ ਤੋਂ ਬਾਅਦ ਉਸੇ ਸਾਲ ਦੇ ਵਿੱਚ ਅਰਸ਼ਦੀਪ ਸਿੰਘ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ ਕਿ ਅੰਡਰ ਨਾਈਨਟੀਨ ਦੇ ਵਿੱਚ ਉਸਦੀ ਸਿਲੈਕਸ਼ਨ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਪੂਰਾ ਜਿਹੜਾ ਮੈਚ ਜਿਹੜਾ ਜਦੋਂ ਆਪਣੇ ਖੇਡਦਾ ਹੈ ਤਾਂ ਕਿਤੇ ਨਾ ਕਿਤੇ ਹੌਲੀ ਹੌਲੀ ਆਪਣਾ ਨਾਮ ਬਣਾ ਹੀ ਲੈਂਦਾ ਹੈ। ਬੋਲਿੰਗ ਜਿਹੜੀ ਹੈ ਉਹ ਕਾਫੀ ਜ਼ਬਰਦਸਤ ਹੁੰਦੀ ਹੈ, ਕਾਫੀ ਜਿਹੜੇ ਆ ਮੈਚ ਉਸਦੇ ਵੱਲੋਂ ਖੇਡੇ ਵੀ ਜਾਂਦੇ ਆ ਤੇ ਜਿਸ ਦੇ ਵਿੱਚ ਉਸਦਾ ਨਾਮ ਉੱਭਰ ਕੇ ਸਾਹਮਣੇ ਆਉਣ ਹੈ ਤੇ ਜਿਸ ਤੋਂ ਬਾਅਦ ਆਖਿਰਕਾਰ ਹੁਣ ਆਈਪੀਐਲ ਤੋਂ ਬਾਅਦ T twenty ਦੇ ਵਿੱਚ ਨਿਖਰ ਕੇ ਸਾਹਮਣੇ ਆਇਆ ਹੈ ਤੇ ਪੂਰੇ ਦੁਨੀਆ ਦਾ ਨੰਬਰ ਇੱਕ ਗੇਂਦਬਾਜ਼ ਬਣ ਚੁੱਕਾ ਹੈ, ਜਿਸਨੇ ਪੂਰੇ ਮੈਚਾਂ ਦੇ ਦੌਰਾਨ ਸਤਾਰਾਂ ਵਿਕਟ ਲਏ ਆ, T twenty World Cup ਦੀ ਟਰੋਫੀ ਜਿੱਤੀ ਹੈ। ਅਮਰੀਕਾ ਦੇ ਖਿਲਾਫ ਤਾਂ ਪਲੇਅਰ ਆਫ the match ਵੀ ਬਣਿਆ ਸੀ ਤੇ ਜਿਸ ਤੋਂ ਬਾਅਦ ਹੁਣ ਵੀ ਜਿਹੜਾ ਦੁਨੀਆ ਦੇ ਵਿੱਚ ਨੰਬਰ ਇੱਕ ਤੇ ਅਫਗਾਨਿਸਤਾਨ ਦੇ ਇੱਕ ਪਲੇਅਰ ਦੇ ਨਾਮ ਜਿਹੜਾ ਬਿਲਕੁਲ ਉਸ ਦਾ ਨਾਮ ਸ਼ਾਮਿਲ ਹੋ ਚੁੱਕਾ ਹੈ, ਕਿਉਂਕਿ ਸਤਾਰਾਂ ਵਿਕਟ ਲਿਆ, ਸਭ ਤੋਂ ਵੱਧ ਇਕਨੋਮੀ ਰੇਟ ਜਿਹੜਾ ਸੱਤ ਪੁਆਇੰਟ ਕੁਝ ਲਿਆ ਹੈ। ਉਸ ਦੇ ਨਾਲ ਹੀ ਅੱਠ ਮੈਚਾਂ ਦੇ ਵਿੱਚੋਂ ਹਰ ਮੈਚ ਦੇ ਵਿੱਚੋਂ ਕੁਝ ਨਾ ਕੁਝ ਉਸਨੇ ਵਿਕਟ ਲੈ ਕੇ ਆਪਣੇ ਨਾਮ ਜਿਹੜਾ ਨੰਬਰ ਇੱਕ ਬੋਲਰ ਦਾ ਜਿਹੜਾ ਟੈਗ ਹੈ ਉਹ ਝੋਲੀ ਪਵਾ ਲਿਆ, ਜਿਸ ਨੂੰ ਕੁਝ ਲੋਕ ਖਾਲਿਸਤਾਨੀ ਕਹਿੰਦੇ ਸੀ, ਕੁਝ ਲੋਕ ਜਿਹੜਾ ਨਕਾਰਾ ਸਮਝਦੇ ਸੀ। ਕੋਚ ਨੇ ਵੀ ਗੱਲਬਾਤ ਦੇ ਦੌਰਾਨ ਇਹ ਦੱਸਿਆ ਕਿ ਜਦੋਂ ਬਹੁਤ ਜ਼ਿਆਦਾ ਅਰਸ਼ਦੀਪ Troll ਹੋਇਆ ਤਾਂ ਮੈਂ ਉਸਨੂੰ ਫੋਨ ਕਰਕੇ ਕਿਹਾ ਵੀ ਤੂੰ ਸੋਸ਼ਲ ਮੀਡੀਆ ਚੈੱਕ ਨਾ ਕਰੀਂ, ਤੂੰ ਡੀਮੋਟੀਵੇਟ ਹੋ ਜਾਏਗਾ। ਪਰ ਅਰਸ਼ਦੀਪ ਨੇ ਕਿਹਾ ਕਿ ਮੈਂ ਤਾਂ ਆਲਰੇਡੀ ਸਵੇਰ ਤੋਂ ਚੈੱਕ ਕਰ ਰਿਹਾ ਤੇ ਮੇਰੀ ਕਿਤੇ ਨਾ ਕਿਤੇ ਕੁਝ ਕਮੀ ਜ਼ਰੂਰ ਮੇਰੇ ਵਿੱਚ ਰਹਿ ਗਈ ਹੋਵੇਗੀ, ਜਿਸ ਕਰਕੇ ਮੈਂ ਉਹ ਕੈਚ ਜਿਹੜਾ ਪਾਕਿਸਤਾਨ ਦੇ ਖਿਲਾਫ ਕਰ ਨਹੀਂ ਪਾਇਆ ਜਾਂ ਵਿਕਟ ਜਿਹੜਾ ਨਹੀਂ ਲੈ ਪਾਇਆ, ਤੇ ਜਿਸ ਤੋਂ ਬਾਅਦ ਕਿਤੇ ਨਾ ਕਿਤੇ ਉਸਨੂੰ ਆਪਣੇ ਵਿੱਚ ਕਮੀ ਮਹਿਸੂਸ ਹੋਈ, ਉਸਨੇ ਉਸ ਕਮੀ ਨੂੰ ਨਿਖਾਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਤੋਂ ਬਾਅਦ ਹੁਣ ਅਰਸ਼ਦੀਪ ਸਿੰਘ ਦਾ ਨਾਮ ਤੇ ਹਰ ਕੋਈ ਮਾਣ ਕਰ ਰਿਹਾ, ਉਸ ਮੁੰਡੇ ਤੇ ਮਾਣ ਕਰ ਰਿਹਾ, ਪੰਜਾਬੀ ਹੋਣ ਤੇ ਮਾਣ ਕਰ ਰਿਹਾ। ਬਈ ਤੁਹਾਨੂੰ ਅਰਸ਼ਦੀਪ ਸਿੰਘ ਦੀ ਕਿਵੇਂ ਦੀ ਸਟਰਗਲ ਲੱਗੀ, ਜਿਸ ਨੇ ਅੱਜ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾ ਲਿਆ ਹੈ? ਕਿ ਤੁਸੀਂ ਵੀ ਮੋਟੀਵੇਟ ਹੁੰਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਣਾ।